ਲੈ ਵੀ ਦੋਸਤੋ, ਅਸੀਂ ਮੰਦਰ 'ਚ ਐਂਟਰੀ ਕਰਨ ਲੱਗੇ ਆ। ਆ ਇੱਧਰ ਪਿੱਛੋਂ ਦੀ ਜਿਹੜਾ ਗੇਟ ਆਉਂਦਾ ਉਹ ਹੈਗਾ, ਐਂਟਰੀ ਕਰਨ ਲੱਗੇ। ਦੇਖੋ ਵੀ ਤੁਹਾਨੂੰ ਦਿਖਾਉਣੇ ਆ, ਹੁਣ ਆਪਾਂ ਮੰਦਰ ਅੰਦਰ ਨੂੰ ਜਾ ਰਹੇ ਆ। ਹਾਂ ਵੀ ਦੇਖੋ ਦੋਸਤੋ, ਤੁਹਾਨੂੰ ਦਿਖਾਉਣੇ ਆ। ਦੇਖੋ ਵੀ ਆਨੰਦ ਤੁਸੀਂ। ਚੜ੍ਹ ਰਹੇ ਹਾਂ ਵੀ। ਲੈ ਵੀ ਆਹ ਨੂੰ ਚੜੀ ਜਾਂਦੇ ਆਪਾਂ ਦੋਸਤੋ। ਤੇ ਦੇਖੋ ਨਜ਼ਾਰੇ।
ਉਹ ਚੂੜੀਆਂ ਤੂੰ ਤੇਰਾ ਹੁਣ ਤੇਰੀ ਦੇਰਾ ਤਾਂ ਝੜੀ ਜਾਵਣੀ।
ਲੈ ਵੀ ਆਪਾਂ ਉੱਪਰ ਪਹੁੰਚ ਗਏ, ਬਸ ਥੋੜਾ ਜਿਹਾ ਤੁਹਾਨੂੰ ਦਿਖਾਉਣੇ ਆ ਨਜ਼ਾਰੇ। ਲੈ ਵੀ ਆ ਦੇਖੋ, ਚੜਨ ਲੱਗ ਗਿਆ ਆਪਾਂ ਭਵਨ ਤੇ। ਤਾਂ ਉਧਰ ਨੀਚੇ ਨਹੀਂ ਜੋੜ ਫੜ ਫੜ ਨਾ ਦੁਕਾਨਦਾਰ ਬਾਹਾਂ ਲਾਹੀ ਜਾਂਦੇ ਵੀ ਜੋੜੇ ਉਹ ਕਰੋ। ਆ ਜੋੜਾ ਘਰ ਬਿਲਕੁਲ ਮੰਦਿਰ ਦੇ ਨਾਲ ਉੱਪਰ ਬਣਿਆ ਹੋਇਆ, ਇੱਥੇ ਲਾਓ। ਆ ਦੇਖੋ ਇੱਧਰ ਅਸੀਂ ਜੋੜਾ ਘਰ 'ਚ ਜਮ੍ਹਾਂ ਕਰਾਤੇ। ਇੱਥੇ ਜੋੜੇ ਜਮ੍ਹਾਂ ਉੱਤੇ ਆ ਕੇ ਹੁੰਦੇ, ਥੱਲੇ ਨਹੀਂ ਐਵੇਂ ਬਾਹਾਂ ਜਿਹੀਆਂ ਫੜੀ ਜਾਂਦੇ ਆ ਵੀ ਉੱਥੇ ਉਹ ਕਰੋ। ਆ ਉੱਪਰ ਆ ਕੇ ਹੁੰਦੇ ਆ।
ਰਾਹ 'ਚ ਨਾ ਖੜੋ, ਇੱਧਰ ਨੂੰ ਅੰਦਰ ਆ ਜਾਓ।
ਭੀੜ ਬਹੁਤ ਆ ਬਾਈ ਯਾਰ, ਭੀੜ ਬਹੁਤ ਜ਼ਿਆਦੇ ਆ ਭਵਨ ਦੇ ਉੱਤੇ।
ਮਰਜ਼ੀ ਆ ਤੇਰੀ, ਖੜਾ ਰਹਿ।